ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਜ਼ਿਮੀਂਦਾਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਕਿਸਾਨ ਭਰਾ ਠੀਕ ਠਾਕ ਹੋਵੋਗੇ। ਤੇ ਅੱਜ ਕਿਸਾਨ ਭਰਾਵੋ ਆਪਾਂ ਗੱਲ ਕਰਨੀ ਹੈ Pr 126 ਝੋਨੇ ਬਾਰੇ ਵੀ ਕਿਉਂਕਿ ਜੁਲਾਈ ਮਹੀਨਾ ਕਿਸਾਨ ਭਰਾਵੋ ਹੁਣ ਚੱਲ ਰਿਹਾ, ਵੀ ਆਪਾਂ Pr 126 variety ਦੀ ਆਪਾਂ ਕਦੋਂ ਤੱਕ, ਕਿੰਨੀ ਤਰੀਕ ਤੱਕ ਆਪਾਂ ਲਵਾਈ ਕਰ ਸਕਦੇ ਹਾਂ, ਕਿਉਂਕਿ ਵਿੱਚ ਕਈ ਜ਼ਿਮੀਂਦਾਰ ਭਰਾਵਾਂ ਦੇ ਅਚਾਰ ਵਾਲੀ ਮੱਕੀ ਦੇ ਵਾਲੇ ਵੀ ਜਿਹੜੇ ਖੇਤ ਹੁਣ ਵਿਹਲੇ ਹੋਏ ਨੇ, ਅਤੇ ਕਈ ਵਾਰ ਕੀ ਹੁੰਦਾ ਕਿਸਾਨ ਭਰਾਵਾਂ ਦੇ ਕਈਆਂ ਦੀ ਜਿਹੜੀ ਜੀਰੀ ਮਰ ਵੀ ਜਾਂਦੀ ਹੈ ਮੀਂਹ ਦੇ ਕਾਰਨ ਵੀ, ਕਈ ਵਾਰ ਹੋਰ ਵੀ ਸੌ ਦਿੱਕਤਾਂ ਹੋ ਜਾਂਦੀ ਆ, ਜਿਹਦੇ ਕਰਕੇ ਆਪਾਂ ਨੂੰ ਦੁਬਾਰਾ ਝੋਨਾ ਵੀ ਲਾਉਣਾ ਪੈ ਜਾਂਦਾ ਹੈ। ਅਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ Pr 126 variety ਦੀ ਆਪਾਂ ਕਦੋਂ ਤੱਕ ਲਵਾਈ ਕਰ ਸਕਦੇ ਆ ਅਤੇ ਕਿੰਨੀ ਆਪਾਂ ਨੂੰ ਜਿਹੜਾ ਹੁਣ ਦੀ ਲਵਾਈ ਕੀਤੀ ਹੋਈ ਝਾੜ ਆਪਣਾ ਕਿਵੇਂ ਰਹੂਗਾ ਅਤੇ ਕਿਹੜੀ ਕਿਹੜੀ ਗੱਲਾਂ ਦਾ ਕਿਸਾਨ ਭਰਾਵਾਂ ਨੂੰ ਹੁਣ ਧਿਆਨ ਰੱਖਣਾ ਪਊਗਾ ਤਾਂ ਕਿ ਜਿਹੜੀ ਅੱਗੇ ਜਾ ਕੇ Pr 126 variety ਦੇ ਵਿੱਚ ਦਿੱਕਤ ਨਾ ਆਵੇ। ਹਾਂਜੀ ਕਿਸਾਨ ਭਰਾਵੋ, ਹੁਣ ਜਿਹੜੇ ਕਿਸਾਨ ਭਰਾ ਵੀ Pr 126 variety ਨੂੰ ਆਪਣੇ ਖੇਤ ਦੇ ਵਿੱਚ ਲਾਉਣਾ ਚਾਹੁੰਦੇ ਨੇ, ਕਿਉਂਕਿ ਅੱਜ ਕਿਸਾਨ ਭਰਾਵੋ ਤਰੀਕ ਹੋ ਗਈ 23 ਜੁਲਾਈ, ਇਹਦਾ ਜਿਹੜਾ ਕਿਸਾਨ ਭਰਾਵੋ ਅਸਲੀ ਜਿਹੜਾ ਇਹਦਾ ਲਵਾਈ ਦਾ ਸਮਾਂ ਹੁੰਦਾ ਉਹ ਹੁੰਦਾ ਹੈ 20 ਤੋਂ 25 ਜੁਲਾਈ ਤੱਕ। ਮੈਂ ਤੁਹਾਨੂੰ ਕਿਸਾਨ ਭਰਾਵੋ ਸਹੀ ਗੱਲ ਦੱਸੂਗਾ, ਜਿਹੜੀ ਆਪਾਂ 20 ਤਰੀਕ ਨੂੰ, 22 ਨੂੰ, 23 ਤਰੀਕ ਨੂੰ, 25 ਤਰੀਕ ਤੱਕ ਆਪਾਂ Pr 126 variety ਦੀ ਲਵਾਈ ਕਰਦੇ ਆ, ਉਹ ਕਿਸਾਨ ਭਰਾਵੋ ਕੀ ਹੁੰਦਾ, ਉਹਦਾ ਜਿਹੜਾ ਝਾੜ ਹੈ ਕਿਸਾਨ ਭਰਾਵੋ ਆਪਾਂ ਨੂੰ ਪੂਰਾ ਐਨ ਪ੍ਰੋਪਰ ਦੇਖਣ ਨੂੰ ਮਿਲਦਾ, ਕਿਉਂਕਿ ਜਿਹੜੀ ਆਪਾਂ ਅਗੇਤੀ ਲਵਾਈ ਕਰਦੇ ਆ ਉਹਦਾ ਝਾੜ ਘਟੂਗਾ। ਜਿਹੜੀ ਆਪਾਂ ਜੇ ਤੋਂ ਸਹੀ ਝਾੜ ਲੈਣਾ, ਆਪਾਂ ਜਿਵੇਂ 35, 36, 37 ਕੁਇੰਟਲ ਤੱਕ ਜ਼ਿਮੀਂਦਾਰ ਭਰਾ ਇਸ ਵੈਰਾਈਟੀ ਤੋਂ ਲੈਂਦੇ ਨੇ, ਉਹ ਸਮਾਂ ਕਿਸਾਨ ਭਰਾਵੋ ਜਿਵੇਂ 1 ਜੁਲਾਈ ਤੋਂ ਲੈ ਕੇ 20-25 ਜੁਲਾਈ ਤੱਕ ਸਹੀ ਸਮਾਂ। ਪਰ ਐਵੇਂ ਨਹੀਂ ਕਿਸਾਨ ਭਰਾਵੋ, ਇਹ ਵਧੀਆ ਝਾੜ ਫੇਰ ਵੀ ਦੇ ਸਕਦੀ ਹੈ। ਆਪਾਂ ਇਹਦੀ ਜੁਲਾਈ ਦੇ ਐਂਡ ਤੱਕ, ਆਪਾਂ 30 ਜੁਲਾਈ ਤੱਕ ਇਸ ਵੈਰਾਈਟੀ ਨੂੰ ਆਪਣੇ ਖੇਤ ਦੇ ਵਿੱਚ ਲਾ ਸਕਦੇ ਹਾਂ। ਉਹਦਾ ਜਿਹੜਾ ਝਾੜ ਹੈ ਕਿਸਾਨ ਭਰਾਵੋ ਥੋੜ੍ਹਾ ਜਿਹਾ ਫਰਕ ਪਊਗਾ, ਜਿਹੜੀ 20 ਜੁਲਾਈ 15 ਵਾਲੀ ਜੁਲਾਈ ਦੇ ਨਾਲੋਂ ਥੋੜ੍ਹਾ ਜਿਹਾ ਫਰਕ ਪਊਗਾ, ਬਹੁਤਾ ਫਰਕ ਨਹੀਂ ਪੈਂਦਾ ਵੀ ਆਪਾਂ ਕਹਿ ਦਈਏ ਬਹੁਤ ਜ਼ਿਆਦਾ ਝਾੜ ਘੱਟ ਗਿਆ। ਜਿਹੜੀ ਤੁਹਾਡੀ 27, 28, 29, 30 ਜੁਲਾਈ ਵਾਲੀ ਵੀ ਕਿਸਾਨ ਭਰਾਵੋ ਵਧੀਆ 32, 33 ਕੁਆਂਟਲ ਤੱਕ ਝਾੜ ਦੇ ਸਕਦੀ ਹੈ ਆਰਾਮ ਦੇ ਨਾਲ। ਪਰ ਆਪਾਂ ਗੱਲਾਂ ਦਾ ਕਿਹੜੀ ਦਾ ਧਿਆਨ ਰੱਖਣਾ, ਕਿਉਂਕਿ ਕਿਸਾਨ ਭਰਾਵੋ ਆਪਾਂ ਜਿਹੜੀ Pr 126 ਦੀ 25 ਜੁਲਾਈ ਤੋਂ ਹੁਣ ਆਪਾਂ ਖੇਤ ਦੇ ਵਿੱਚ ਲਵਾਈ ਕਰਾਂਗੇ, ਉਹਦਾ ਜਿਹੜਾ ਉਹਦੇ ਵਿੱਚ ਦਿੱਕਤ ਕੀ ਆਉਂਦੀ ਹੈ ਕਿਸਾਨ ਭਰਾਵੋ, ਡੋਡੀ ਦੀ। ਐਂਡ 'ਤੇ ਜਾ ਕੇ ਇਸ ਵੈਰਾਈਟੀ ਨੂੰ ਜਿਹੜੀ ਲੇਟ ਆਪਾਂ ਜ਼ਿਆਦਾ ਲਗਾਵਾਂਗੇ ਇਸ ਨੂੰ ਡੋਡੀ ਪੈਂਦੀ ਹੈ, ਜਿਹਦੇ ਕਾਰਨ ਆਪਣਾ ਜਿਹੜਾ ਦਾਣੇ ਨੇ ਉਹ ਕਾਲੇ ਹੋ ਜਾਂਦੇ ਨੇ ਜਦੋਂ ਆਪਾਂ ਵਾਢੀ ਕਰਦੇ ਹੈ, ਅਤੇ ਫਿਰ ਆਪਾਂ ਨੂੰ ਵੇਚਣ ਦੇ ਵਿੱਚ ਇਸ ਵੈਰਾਈਟੀ ਨੂੰ ਦਿੱਕਤ ਆ ਜਾਂਦੀ ਹੈ। ਉਸ ਦਿੱਕਤ ਤੋਂ ਆਪਾਂ ਕਿਵੇਂ ਬਚ ਸਕਦੇ ਹਾਂ, ਆਪਾਂ ਕੀ ਕਰਨਾ ਕਿਸਾਨ ਭਰਾਵੋ, ਕਿਉਂਕਿ ਆਪਾਂ ਲੇਟ ਵਾਲੀ ਚੀਜ਼ ਦੇ ਵਿੱਚ ਯੂਰੀਆ ਵੱਧ ਪਾ ਦਿੰਦੇ ਨੇ ਕਿਸਾਨ ਭਰਾ, ਉਹ ਆਪਣੇ ਹੱਥ ਦੇ ਵਿੱਚ ਹੁੰਦਾ, ਇਸ ਕਰਕੇ ਜਿਹੜੀ ਇਸ ਵੈਰਾਈਟੀ ਦੇ ਵਿੱਚ ਸਮੱਸਿਆ ਆਉਂਦੀ ਹੈ। ਹੁਣ ਅਗੇਤੀ ਦੇ ਵਿੱਚ ਤਾਂ ਚਾਹੋ ਤੁਸੀਂ ਥੋੜ੍ਹੀ ਜਿਹੀ ਯੂਰੀਆ ਵੱਧ ਪਾ ਰਹੇ ਹੋ, ਪਰ ਜੇ ਹੁਣ ਤੁਸੀਂ ਪਛੇਤੀ ਜਿਵੇਂ ਹੁਣ ਇਹਦੀ ਲਵਾਈ ਕਰਨੀ ਹੈ ਕਿਸੇ ਵੀ ਖੇਤ ਦੇ ਵਿੱਚ, ਕਿਸਾਨ ਭਰਾਵੋ ਤੁਸੀਂ 3 ਗੱਟੇ ਤੋਂ ਵੱਧ ਇਸ ਵੈਰਾਈਟੀ ਦੇ ਵਿੱਚ ਯੂਰੀਆ ਨਹੀਂ ਪਾਉਣੀ। ਜੇ ਤੁਹਾਡੀ ਜ਼ਮੀਨ ਦੇ ਹਿਸਾਬ ਦੇ ਨਾਲ ਜੇ 2 ਗੱਟਿਆਂ ਨਾਲ ਸਰਦਾ, 2 ਗੱਟਿਆਂ ਨਾਲ ਤੁਸੀਂ ਸਾਰ ਸਕਦੇ ਹੋ। ਅਤੇ ਤੁਸੀਂ ਹੋਰ ਖਾਦਾਂ ਵਰਤ ਸਕਦੇ ਹੋ ਫਟਾਰਾ ਕਰਾਉਣ ਦੇ ਲਈ, ਗਰੋਥ ਕਰਾਉਣ ਦੇ ਲਈ, ਜਿਵੇਂ ਜਿੰਕ ਹੋ ਗਿਆ, ਪੋਟਾਸ਼ ਹੋ ਗਿਆ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇਸ ਚੀਜ਼ ਦਾ ਆਪਾਂ ਨੂੰ ਬਹੁਤ ਬੈਨੀਫਿਟ ਮਿਲਦਾ ਕਿਸਾਨ ਭਰਾਵੋ, ਝਾੜ ਦੇ ਵਿੱਚ ਵੀ ਤੁਹਾਡਾ ਅਤੇ ਗਰੋਥ ਦੇ ਵਿੱਚ ਵੀ। ਇਸ ਕਰਕੇ ਇਹ ਗੱਲਾਂ ਦਾ ਸਿਰਫ ਆਪਾਂ ਧਿਆਨ ਰੱਖਣਾ ਅਤੇ ਜਿਹੜੀ ਪਨੀਰੀ ਹੈ ਉਹ ਨਰਮ ਪਨੀਰੀ ਤੁਸੀਂ 24-25 ਦਿਨਾਂ ਦੀ ਜਿਹੜੀ ਪਨੀਰੀ ਨੂੰ ਖੇਤ ਦੇ ਵਿੱਚ ਲਗਾਉਣਾ ਹੈ। ਅਤੇ ਬਾਕੀ ਕਿਸਾਨ ਭਰਾਵੋ ਕੋਈ ਵੀ ਇਹਦੇ ਵਿੱਚ ਆਪਾਂ ਨੂੰ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ। ਜਿਹੜੀ ਇਹਨੂੰ ਡੋਡੀ ਦੀ ਸਮੱਸਿਆ ਆਉਂਦੀ ਹੈ ਉਹ ਇਸੇ ਕਰਕੇ ਆਉਂਦੀ ਆਪਾਂ ਯੂਰੀਆ ਵੱਧ ਪਾਉਣ ਦੇ ਕਾਰਨ, ਕਿਉਂਕਿ ਹੁਣ ਤੱਕ ਕਿਸਾਨ ਭਰਾਵੋ ਇਲਾਜ ਹੈਗੇ ਨੇ। ਜਦੋਂ ਤੁਹਾਨੂੰ ਪਤਾ ਵੀ ਲੇਟ ਆਪਾਂ ਲਵਾਈ ਕੀਤੀ ਹੈ, ਤੁਸੀਂ ਇੱਕ ਸਪਰੇਅ ਜਿਹੜੀ ਡੋਡੀ ਵਾਸਤੇ ਤੁਸੀਂ ਕਰ ਸਕਦੇ ਹੋ, ਤੁਹਾਡੇ ਬਿਲਕੁਲ ਵੀ ਜਿਹੜੀ ਡੋਡੀ ਦੀ ਸਮੱਸਿਆ ਨਹੀਂ ਆਵੇਗੀ। ਅਤੇ ਜਿਹੜੀ ਕਿਸਾਨ ਭਰਾਵਾਂ ਨੇ 5 ਅਗਸਤ ਮਹੀਨੇ ਦੇ ਵਿੱਚ PR 126 ਦੀ ਲਵਾਈ ਕਰਦੇ ਆ, ਉਹ ਕਿਸਾਨ ਭਰਾਵੋ ਗਲਤ ਹੈ, ਕਿਉਂਕਿ ਉਹ ਝਾੜ ਇੰਨਾ ਨਹੀਂ ਦਿੰਦੀ। ਉਹਦਾ ਜਿਹੜਾ ਝਾੜ ਹੈ ਕਿਸਾਨ ਭਰਾਵੋ ਤੁਹਾਡਾ 24-25 ਕੁਆਂਟਲ ਦਾ ਝਾੜ ਰਹੂਗਾ ਜਿਹੜੀ ਤੁਸੀਂ ਅਗਸਤ ਦੇ ਵਿੱਚ ਲਵਾਈ ਕਰੋਗੇ। ਉਹਦੇ ਵਿੱਚ ਕਿਸਾਨ ਭਰਾਵੋ ਤੁਸੀਂ ਇਹਦੀ ਲਵਾਈ ਨਾ ਕਰੋ, ਤੁਸੀਂ ਬਾਸਮਤੀ ਦੀ ਲਵਾਈ ਕਰ ਸਕਦੇ ਆ, ਕਿਉਂਕਿ ਤੁਹਾਨੂੰ ਵਧੀਆ ਬੈਨੀਫਿਟ ਉਹਦਾ ਵਧੀਆ ਝਾੜ ਮਿਲੂਗਾ। ਜੇ PR 126 ਆਪਾਂ ਲਾਵਾਂਗੇ ਤਾਂ ਅੱਗੇ ਜਾ ਕੇ ਮੌਕਚਰ ਦੇ ਵਿੱਚ ਵੀ ਆਪਾਂ ਨੂੰ ਦਿੱਕਤ ਆਊਗੀ ਅਤੇ ਝਾੜ ਵੀ ਆਪਣਾ 24-25 ਕੁਆਂਟਲ ਦਊਗੀ। ਇਸ ਕਰਕੇ 30 ਜੁਲਾਈ ਤੱਕ ਆਪਾਂ ਇਸ ਵੈਰਾਈਟੀ ਦੀ ਲਵਾਈ ਕਰ ਸਕਦੇ ਹਾਂ ਅਤੇ ਬਹੁਤ ਵਧੀਆ ਆਪਾਂ ਬੰਪਰ ਝਾੜ ਲੈ ਸਕਦੇ ਹਾਂ। ਵੀਡੀਓ ਨੂੰ ਸ਼ੇਅਰ ਕਰ ਦਿਓ ਹੋਰ ਜ਼ਿਮੀਂਦਾਰ ਭਰਾਵਾਂ ਤੱਕ। ਸਤਿ ਸ਼੍ਰੀ ਅਕਾਲ ਜੀ।